ਤੋਰ ਕ ਮਹਲਾ ਪਨਵਾ ਅਵਨਾਸੀ ਜੀ ਅਨਪੋ ਦਾਤਾ ਸੇਮਰਾਤ ਸਭ ਮਨ ਕੋਈ ਗੁਰ ਨਦਾਨ ਭਗਤਨ ਕੋ ਵਰਤਨ ਨਿਰਲਾ ਆਵਨਾਸੀ ਜੀਅਨ ਕੋ ਦਾਤਾ ਸਿਮਰਤ ਸਲੁਨਲ ਕੋਈ ਗੁਣ ਨਾਨ ਭਗਤਨ ਕੋ ਵਰਤਨ ਬੇਲਾ ਪਾਵੇ ਕੋਈ ਮੇਰੇ ਮਨ ਜਪ ਗੁਰ ਗੋਪਾ ਦੁਖ ਪਾਈਐ ਬਾਹਰ ਦੁਖ ਨਾ ਹੋਈ ਰਾ ਵਡਭਾਗੇ ਸਾਧ ਸੰਗ ਪਰਾਪਤ ਤਨ ਭੇਦਤ ਦੁਰਮਤ ਕੋਈ ਦਾਸ ਬਾਛੈ ਜਿਨ ਹਰਨਾਮ ਨਰਿਦੈ ਪਰੋਈ ਵਡਭਾਗੀ ਸਾਰ ਸੰਗ ਪਰਾਪਤ ਇਹਨ ਭੇਦਤ ਧਰਮਤ ਖੋਈ ਤੇਰੇ ਕੀ ਘੂਰ ਨਾਨਕ ਦਾਸ ਬਾਛੈ i know